ਕੁਛ ਇੱਕ ਆਈਏਐਸ ਅਫਸਰ ਜਿਹੜੇ ਕਿ ਅੰਮ੍ਰਿਤਸਰ ਦੇ ਵਿੱਚ, ਜਿਨ੍ਹਾਂ ਨੇ ਕਿ ਤਿੰਨਾਂ ਸਾਲਾਂ ਦੇ ਵਿੱਚ ਬੜੀ ਵੱਡੀਆਂ ਧਾਂਦਲੀਆਂ ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਤੇ ਇੱਕ ਕਰਪਟ ਪ੍ਰੈਕਟਿਸ ਦੇ ਨਾਲ ਚੱਲਦੇ ਪਏ ਸੀਗੇ। ਇੱਕ ਨਹਿਰ ਬਣ ਜਾਂਦੀ ਅੰਮ੍ਰਿਤਸਰ ਦੇ ਵਿੱਚ, ਤੁਸੀਂ ਇਹ ਵੇਖ ਹੀ ਲਿਆ ਹੋਣਾ ਕਿ ਪਿੱਛੇ ਜੋ ਵੀ ਹੋਇਆ ਹਾਲ ਅੰਮ੍ਰਿਤਸਰ ਦੇ ਵਿੱਚ। ਦੌਰਾਨ ਡਿਊਰਿੰਗ ਉਹਨਾਂ ਦੇ ਟੈਨਰ ਦੇ ਵਿੱਚ ਤਕਰੀਬਨ ਤਿੰਨ ਸੌ ਤਰਾਨਵੇਂ ਕਰੋੜ ਰੁਪਈਆ ਅੰਮ੍ਰਿਤਸਰ ਚ ਆਇਆ। ਲੇਕਿਨ ਮੈਂ ਅੱਜ ਇੱਕੋ ਹੀ ਸਵਾਲ ਪੁੱਛੂੰਗਾ ਉਹਨਾਂ ਨੂੰ ਕਿ ਉਹ ਤਿੰਨ ਸੌ ਤਰਾਨਵੇਂ ਕਰੋੜ ਰੁਪਈਆ ਕਿੱਥੇ ਲੱਗਾ ਅੰਮ੍ਰਿਤਸਰ ਦੇ? ਆਪਣਾ ਮੂੰਹ ਬੰਦ ਰੱਖ ਤੇ ਚੁੱਪ ਕਰ ਜਾ, ਨਹੀਂ ਤੇ ਤੇਰੇ ਤੇ ਅਸੀਂ ਪੰਜ ਕਰੋੜ ਦਾ ਦਾਅਵਾ ਪਾਵਾਂਗੇ ਜੀ। ਅਸੀਂ ਚਾਹੁੰਦੇ ਹਾਂ ਕਿ ਵੀ ਹਰਿਮੰਦਰ ਸਾਹਿਬ ਦਾ ਪੈਸਾ, ਇੰਨਾ ਟੂਰਿਸਟ ਆਉਂਦਾ ਅੰਮ੍ਰਿਤਸਰ ਦੇ ਵਿੱਚ, ਉਹ ਜਿਹੜਾ ਪੈਸਾ ਹੈਗਾ ਉਹ ਹਰਿਮੰਦਰ ਸਾਹਿਬ ਤੇ ਸੋਹਣਾ ਤੇ ਅੰਮ੍ਰਿਤਸਰ ਸਿਟੀ ਦੇ ਵਿੱਚ ਲੱਗੇ ਪੈਸਾ, ਜਦ ਕਿ ਉੱਥੋਂ ਦੇ ਪੈਸੇ ਬਾਹਰ ਨਹੀਂ ਜਾਣੇ ਚਾਹੀਦੇ। ਡਰਾਉਣ ਧਮਕਾਉਣ ਦੀ ਕੋਸ਼ਿਸ਼ਾਂ ਕਰ ਰਹੇ ਨੇ ਨਾ ਨੋਟਿਸ ਪਾਉਣ ਦੇ। ਮੈਂ ਅੱਜ ਚਾਹੁੰਦਾ ਕਿ ਇੱਕ ਇੰਡੀਵਿਜੂਅਲ ਏਜੰਸੀ ਮੀ ਮਾਨ ਸਾਹਿਬ, ਤੁਸੀਂ ਸੀਐਮ ਸਾਹਿਬ ਸਾਡੇ ਇੱਕ ਨੋਮੀਨੇਟ ਕਰਨ ਕਿ ਇਹ ਇੱਕ ਪ੍ਰੋਪਰ ਇਨਵੈਸਟੀਗੇਸ਼ਨ ਏਜੰਸੀ ਬਿਠਾ ਕੇ ਇਹ ਜਿਹੜਾ ਪੈਸਾ ਹੈਗਾ ਇਹਨਾਂ ਨੂੰ ਪੁੱਛੋ ਜਿਹੜਾ ਕਿ ਇਹਨਾਂ ਦੇ ਘਰ ਜਾ ਰਿਹਾ ਪੈਸਾ। ਦੋ ਆਈਏਐਸ ਅਫਸਰਾਂ ਦਾ ਨਾਮ ਮੈਂ ਜੱਗ ਜ਼ਾਹਿਰ ਕਰਨ ਲੱਗਾ, ਜਿਹਦੇ ਵਿੱਚ ਇੱਕ ਆਈਏਐਸ ਅਫਸਰ ਹੈਗਾ ਹਰਪ੍ਰੀਤ ਸਿੰਘ ਤੇ ਦੂਜਾ ਆਈਏਐਸ ਅਫਸਰ ਹੈਗਾ ਸੰਦੀਪ ਰਿਸ਼ੀ। ਇਹ ਦੋਨੋਂ ਆਈਏਐਸ ਅਫਸਰਾਂ ਦੇ ਦੌਰਾਨ ਡਿਊਰਿੰਗ ਉਹਨਾਂ ਦੇ ਟੈਨਰ ਦੇ ਵਿੱਚ ਤਕਰੀਬਨ ਤਿੰਨ ਸੌ ਤਰਾਨਵੇਂ ਕਰੋੜ ਰੁਪਈਆ ਅੰਮ੍ਰਿਤਸਰ ਚ ਆਇਆ। ਲੇਕਿਨ ਮੈਂ ਅੱਜ ਇੱਕੋ ਹੀ ਸਵਾਲ ਪੁੱਛੂੰਗਾ ਉਹਨਾਂ ਨੂੰ ਕਿ ਉਹ ਤਿੰਨ ਸੌ ਤਰਾਨਵੇਂ ਕਰੋੜ ਰੁਪਈਆ ਕਿੱਥੇ ਲੱਗਾ ਅੰਮ੍ਰਿਤਸਰ ਦੇ ਵਿੱਚ, ਸਭ ਤੋਂ ਵੱਡੀ ਗੱਲ ਹੈ। ਲੇਕਿਨ ਮੈਂ ਇਹੋ ਚੀਜ਼ ਨੂੰ ਬੇਨਤੀ ਕਰਾਂਗਾ ਕਿ ਸੀਐਮ ਸਾਹਿਬ, ਆਪ ਜੀ ਦੀ ਨੌਲੇਜ ਦੇ ਵਿੱਚ ਸ਼ਾਇਦ ਆਈਏਐਸ ਅਫਸਰ ਤੁਹਾਡੇ ਤੱਕ ਖਬਰ ਪਹੁੰਚਣ ਨਹੀਂ ਦਿੰਦੇ, ਜਿਹੜੇ ਤੁਹਾਨੂੰ ਦੱਸਣਾ ਹੀ ਨਹੀਂ ਚਾਹੁੰਦੇ ਕਿ ਵੀ ਅਸੀਂ ਇਹ ਧਾਂਦਲੀਆਂ ਕਰਦੇ ਪਏ ਹਾਂ। ਜਦੋਂ ਮੈਂ ਰੌਲਾ ਪਾਇਆ ਧਾਂਦਲੀਆਂ ਦਾ ਤੇ ਇਹਨਾਂ ਨੇ ਮੈਨੂੰ, ਸੰਦੀਪ ਰਿਸ਼ੀ ਨੇ ਇੱਕ ਪੰਜ ਕਰੋੜ ਦਾ ਦਾਅਵਾ ਪਾਇਆ ਮੇਰੇ ਤੇ ਕਿ ਡੈਫਾਮੇਸ਼ਨ ਪਾਈ ਕਿ ਤੂੰ ਆਪਣਾ ਮੂੰਹ ਬੰਦ ਰੱਖ ਤੇ ਚੁੱਪ ਕਰ ਜਾ, ਨਹੀਂ ਤੇ ਤੇਰੇ ਤੇ ਅਸੀਂ ਪੰਜ ਕਰੋੜ ਦਾ ਦਾਅਵਾ ਪਾਵਾਂਗੇ ਜੀ। ਤੁਸੀਂ ਦੇਖੋ ਕਿ ਇੱਕ ਸਰਕਾਰੀ ਅਫਸਰ ਇੱਕ ਆਮ ਬੰਦੇ ਨੂੰ, ਇੱਕ ਸੋਸ਼ਲ ਐਕਟਿਵਿਸਟ ਨੂੰ ਚੁੱਪ ਕਰਾਉਣ ਵਾਸਤੇ ਪੰਜ ਪੰਜ ਕਰੋੜ ਦੇ ਦਾਅਵੇ ਪਾਉਣ ਡਿਆ ਜੀ। ਤੁਸੀਂ ਇਹ ਵੇਖੋ ਜੀ। ਉਸ ਤੋਂ ਬਾਅਦ ਜੋ ਵੀ ਅਸੀਂ ਜਵਾਬ ਦਿੱਤਾ, ਅੱਜ ਮੈਂ ਗੁਰੂ ਨਗਰੀ ਦਾ ਪੈਸਾ, ਮੈਂ ਆਪ ਜੀ ਦੇ ਅੱਗੇ ਸਾਰਿਆਂ ਨੂੰ ਬੇਨਤੀ ਕਰਕੇ ਚਾਹੁੰਦਾ ਕਿ ਬਈ ਗੁਰੂ ਨਗਰੀ ਦਾ ਪੈਸਾ, ਸ਼੍ਰੀ ਹਰਿਮੰਦਰ ਸਾਹਿਬ ਦਾ ਪੈਸਾ ਉਹ ਕਿੱਥੇ ਜਾ ਰਿਹਾ, ਕਿੱਥੇ ਲੱਗਾ? ਅਸੀਂ ਚਾਹੁੰਦੇ ਹਾਂ ਕਿ ਵੀ ਹਰਿਮੰਦਰ ਸਾਹਿਬ ਦਾ ਪੈਸਾ, ਇੰਨਾ ਟੂਰਿਸਟ ਆਉਂਦਾ ਅੰਮ੍ਰਿਤਸਰ ਦੇ ਵਿੱਚ, ਉਹ ਜਿਹੜਾ ਪੈਸਾ ਹੈਗਾ ਉਹ ਹਰਿਮੰਦਰ ਸਾਹਿਬ ਤੇ ਸੋਹਣਾ ਤੇ ਅੰਮ੍ਰਿਤਸਰ ਸਿਟੀ ਦੇ ਵਿੱਚ ਲੱਗੇ ਪੈਸਾ, ਜਦ ਕਿ ਉੱਥੋਂ ਦੇ ਪੈਸੇ ਬਾਹਰ ਨਹੀਂ ਜਾਣੇ ਚਾਹੀਦੇ। ਇਹ ਜਿਹੜੀਆਂ ਮੈਨੂੰ ਡਰਾਉਣ ਧਮਕਾਉਣ ਦੀ ਕੋਸ਼ਿਸ਼ਾਂ ਕਰ ਰਹੇ ਨੇ ਨਾ ਨੋਟਿਸ ਪਾਉਣ ਦੇ, ਮੈਂ ਅੱਜ ਚਾਹੁੰਦਾ ਕਿ ਇੱਕ ਇੰਡੀਵਿਜੂਅਲ ਏਜੰਸੀ ਮੀ ਮਾਨ ਸਾਹਿਬ, ਤੁਸੀਂ ਸੀਐਮ ਸਾਹਿਬ ਸਾਡੇ ਇੱਕ ਨੋਮੀਨੇਟ ਕਰਨ ਤੇ ਉਸ ਤੋਂ ਬਾਅਦ ਇਹਦੀ ਪ੍ਰੋਪਰ ਇਨਵੈਸਟੀਗੇਸ਼ਨ ਕੀਤੀ ਜਾਵੇ ਕਿ ਇਹ ਅੰਮ੍ਰਿਤਸਰ ਦਾ ਪੈਸਾ ਕਿੱਥੇ ਲੱਗਾ।
ਮੈਂ ਅੱਜ ਮੀਡੀਆ ਦੇ ਵਿੱਚ ਇਸੇ ਗੱਲੋਂ ਰੂਬਰੂ ਹੋਇਆ, ਮੈਂ ਬੇਨਤੀ ਕਰਨ ਆਇਆ ਮਾਨ ਸਾਹਿਬ ਕਿ ਇਹ ਇੱਕ ਪ੍ਰੋਪਰ ਇਨਵੈਸਟੀਗੇਸ਼ਨ ਏਜੰਸੀ ਬਿਠਾ ਕੇ ਇਹ ਜਿਹੜਾ ਪੈਸਾ ਹੈਗਾ ਇਹਨਾਂ ਨੂੰ ਪੁੱਛੋ ਜਿਹੜਾ ਕਿ ਇਹਨਾਂ ਦੇ ਘਰ ਜਾ ਰਿਹਾ ਪੈਸਾ। ਅਸੀਂ ਚਾਹੁੰਦੇ ਹਾਂ ਕਿ ਗੁਰੂ ਨਗਰੀ ਦਾ ਪੈਸਾ ਗੁਰੂ ਨਗਰੀ ਦੇ ਵਿੱਚ ਹੀ ਲੱਗਣਾ ਚਾਹੀਦਾ। ਬਾਕੀ ਤੁਸੀਂ ਦੇਖ ਲਓ ਜੀ, ਐਨੀ ਕੁਐਸਚਨ?
ਸਰ, ਦੋ ਤੁਸੀਂ ਆਈਏਐਸ ਦਾ ਨਾਮ ਲਿਆ ਹੈਗਾ, ਇਹਨਾਂ ਦੀ ਜ਼ਿੰਮੇਵਾਰੀ ਕੀ ਸੀਗੀ ਔਰ ਕਿਹੜੇ ਟੈਨਿਓਰ ਦੇ ਵਿੱਚ ਕਿੰਨਾ ਪੈਸਾ ਆਇਆ ਹੈਗਾ?
ਸਰ, ਇਹ ਦੋਨੋਂ ਆਈਏਐਸ ਅਫਸਰ ਜਿਹੜੇ ਨੇ, ਇਹ ਉੱਥੇ ਦੋ ਹਜ਼ਾਰ ਤੇਈ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਰਹੇ ਨੇ ਜੀ। ਤੁਸੀਂ ਇਹ ਵੇਖੋ ਕਿ ਦੋ ਹਜ਼ਾਰ ਚੌਵੀ ਤੋਂ ਦੋ ਹਜ਼ਾਰ ਤੇਈ ਦੇ ਵਿੱਚ ਜਿਹੜੇ ਇਹਨਾਂ ਨੇ ਰਹੇ ਨੇ, ਇਹਨਾਂ ਦੇ ਖਾਤੇ ਦੇ ਵਿੱਚ ਕਾਰਪੋਰੇਸ਼ਨ ਦੇ ਵਿੱਚ ਸਮਾਰਟ ਸਿਟੀ ਦਾ ਤਕਰੀਬਨ ਤਿੰਨ ਸੌ ਤਰਾਨਵੇਂ ਕਰੋੜ ਰੁਪਈਆ ਇਹਨਾਂ ਦੇ ਕੋਲ ਆਇਆ ਜੀ। ਤੁਸੀਂ ਇਹ ਵੇਖੋ ਕਿ ਤਿੰਨ
ਜੋ ਇਹਨਾਂ ਦੀ ਜ਼ਿੰਮੇਵਾਰੀ ਕੀ ਸੀ, ਅਹੁਦੇ ਕਿਹਦੇ ਤੇ ਤੈਨਾਤ ਸੀਗੇ ਜੀ ਦੋਨੋਂ ਆਈਏਐਸ?
ਸਰ ਬਿਲਕੁਲ ਕਮਿਸ਼ਨਰ ਸੀਗੇ ਜੀ ਉੱਥੇ, ਮਿਊਨਿਸਪਲ ਕਾਰਪੋਰੇਸ਼ਨ ਦੇ ਕਮਿਸ਼ਨਰ ਸੀਗੇ ਜੀ ਦੋਨੋਂ। ਤੇ ਇਹਨਾਂ ਦੇ ਅਹੁਦੇ ਦੇ ਵਿੱਚ ਜਦੋਂ ਪੈਸਾ ਆਇਆ ਤੇ ਪੈਸਾ ਲੱਗਾ ਹੀ ਨਹੀਂ ਕਿਤੇ। ਇਹ ਕਹਿੰਦੇ ਨੇ ਜੀ ਅਸੀਂ ਨੱਬੇ ਪਰਸੈਂਟ ਕੰਮ ਖਤਮ ਕਰਤਾ ਸਮਾਰਟ ਸਿਟੀ ਦਾ। ਹੁਣ ਤੁਸੀਂ ਇੱਕ ਚੀਜ਼ ਵੇਖੋ ਕਿ ਸਮਾਰਟ ਸਿਟੀ ਦੇ ਵਿੱਚ ਪੋਲ ਸਿਸਟਮ ਹੁੰਦੇ ਨੇ। ਪੋਲ ਸਿਸਟਮ ਦੇ ਵਿੱਚ ਪੰਜਾਬ ਦੇ ਵਿੱਚ ਜਿੰਨੀਆਂ ਵੀ ਕੇਬਲਸ, ਜਿੰਨੀਆਂ ਵੀ ਸਾਰੀਆਂ ਆਪਣਾ ਸਾਰਾ ਸਿਸਟਮ ਜਿਹੜਾ ਹੈਗਾ ਕੇਬਲ ਦਾ ਤੇ ਬਿਜਲੀ ਦਾ ਜਾਂ ਸਾਰਾ, ਇਹਨਾਂ ਨੂੰ ਅੰਡਰਗਰਾਊਂਡ ਕਰਨ ਵਾਸਤੇ ਸੀਗਾ ਜੀ। ਇਹਨਾਂ ਨੇ ਕੁਛ ਨਹੀਂ ਕੀਤਾ, ਆਪਣੇ ਹੀ ਬੰਦੇ ਜਿਹੜੇ ਸੀਗੇ ਇਹਨਾਂ ਨੇ ਓਬਲਾਈਜ਼ ਕੀਤੇ। ਇੱਕੋ ਹੀ ਕੰਪਨੀਆਂ ਨੇ ਜਿਨ੍ਹਾਂ ਨੂੰ ਇਹਨਾਂ ਨੇ ਠੇਕਾ ਦੇਣ ਦੀ ਕੋਸ਼ਿਸ਼ ਕੀਤੀ, ਸ਼ਰਮਾ ਕੰਟਰੈਕਟਰ ਹੈਗੇ ਨੇ, ਜਿਨ੍ਹਾਂ ਨੂੰ ਇਹਨੇ ਸਾਰੇ ਠੇਕੇ ਸੜਕਾਂ ਦੇ, ਪੁਲਾਂ ਦੇ ਸਭ ਕੁਝ ਦੇਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ। ਹੋਰ ਕਿਸੇ ਬੰਦੇ ਨੂੰ ਨਾ ਉੱਥੇ ਆਉਣ ਦਿੰਦੇ ਨੇ, ਨਾ ਕੰਮ ਕਰਨ ਦਿੰਦੇ ਨੇ।
ਬੱਬਲੂ ਜੀ, ਤੁਸੀਂ ਪਹਿਲਾਂ ਵੀ ਅੰਮ੍ਰਿਤਸਰ ਦੇ ਵਿੱਚ ਜਿਹੜੇ ਘੁਟਾਲੇ ਹੋਏ, ਉਹਨੂੰ ਸੀਬੀਆਈ ਤੱਕ ਉਹਦੀ ਜਾਂਚ ਕਰ ਰਹੀ ਹੈ ਕਈ ਮਾਮਲਿਆਂ ਦੀ।
ਬਿਲਕੁਲ ਜੀ,
ਤੁਹਾਨੂੰ ਧਮਕੀਆਂ ਵੀ ਆਉਂਦੀਆਂ ਰਹੀਆਂ ਨੇ ਗੈਂਗਸਟਰਾਂ ਦੀ ਜਾਂ ਹੋਰ, ਹੁਣ ਨੋਟਿਸ ਵੀ ਆਉਣ ਲੱਗ ਗਏ ਨੇ।
ਬਿਲਕੁਲ ਜੀ।
ਇਸ ਮਾਮਲੇ ਦੇ ਵਿੱਚ ਜਿਹੜੇ ਦੂਜੇ ਡੀਸੀ ਨੇ ਜਾਂ ਕੁਝ ਹੋਰ, ਉਹਨਾਂ ਨੇ ਵੀ ਕੁਝ ਭੇਜਿਆ? ਇੱਕ ਡੀਸੀ ਨੇ ਤਾਂ ਤੁਹਾਨੂੰ ਨੋਟਿਸ ਭੇਜਤਾ ਕੋਈ।
ਨਹੀਂ ਜੀ, ਫਿਲਹਾਲ ਤੇ ਇੱਕੋ ਸਾਹਿਬ ਨੇ ਭੇਜਿਆ, ਸੰਦੀਪ ਰਿਸ਼ੀ ਜੀ ਨੇ ਮੈਨੂੰ ਭੇਜਿਆ ਨੋਟਿਸ ਪੰਜ ਕਰੋੜ ਦਾ ਦਾਅਵਾ। ਬਾਕੀ ਧਮਕੀਆਂ ਤੇ ਚਲੋ ਮਹਾਰਾਜ ਦੀ ਕਿਰਪਾ, ਅਸੀਂ ਤੇ ਆਪਣਾ ਚੰਗਾ ਕੰਮ ਕਰਨਾ। ਮੈਂ ਗੁਰੂ ਨਗਰੀ ਨੂੰ ਸੁਧਾਰਨਾ ਤੇ ਵਧੀਆ ਕੰਮ ਕਰਨਾ। ਮੈਂ ਚਾਹੁੰਦਾ ਕਿ ਮੇਰੀ ਆਵਾਜ਼ ਜਿਹੜੀ ਆ ਬੁਲੰਦ ਹੋਵੇ ਤੁਹਾਡੇ ਰਾਹੀਂ, ਤੇ ਅਸੀਂ ਚਾਹੁੰਦੇ ਹਾਂ ਕਿ ਸੀ ਐਮ ਸਾਹਿਬ, ਮਾਨ ਸਾਹਿਬ ਵਧੀਆ ਕੰਮ ਕਰਨ ਤੇ ਇੱਕ ਇਮਾਨਦਾਰ ਬੰਦੇ ਨੇ ਸੀ ਐਮ ਸਾਹਿਬ, ਜਿਹੜਾ ਵਧੀਆ ਕੰਮ ਕਰਨਗੇ। ਅਸੀਂ ਇੱਕ ਜਿਹਨੂੰ ਕਹਿੰਦੇ ਨਾ ਧਾਕੜ ਸੀ ਐਮ ਜਿਹੜਾ ਹੈਗਾ ਇਸ ਵੇਲੇ ਪੰਜਾਬ ਦੇ ਵਿੱਚ, ਜਿਹੜੇ ਅਸੀਂ ਚਾਹੁੰਦੇ ਹਾਂ ਕਿ ਵੀ ਉਹ ਸਾਡੀ ਆਵਾਜ਼ ਬੁਲੰਦ ਕਰਨ ਤੇ ਇਹੋ ਜਿਹੇ ਅਨਸਰਾਂ ਨੂੰ ਨੱਥ ਪਾਈ ਜਾਵੇ ਤੇ ਪਤਾ ਲੱਗੇ ਕਿ ਵੀ ਇੱਕ ਪ੍ਰੋਪਰ ਇਨਵੈਸਟੀਗੇਸ਼ਨ ਹੋਵੇ ਇਹਨਾਂ ਦੀ ਤੇ ਸਹੀ ਤਰੀਕੇ ਨਾਲ ਕੰਮ ਹੋਵੇ ਤੇ ਪਤਾ ਲੱਗੇ ਕਿ ਸਾਡਾ ਪੰਜਾਬ ਦਾ ਪੈਸਾ, ਹਰਮੰਦਰ ਸਾਹਿਬ ਦਾ ਪੈਸਾ, ਅੰਮ੍ਰਿਤਸਰ ਦਾ ਪੈਸਾ ਉਹ ਕਿੱਥੇ ਗਿਆ ਜੀ।
ਕੋਈ ਸੀਐਮ ਸਾਹਿਬ ਨੂੰ ਕੋਈ ਕੰਪਲੇਂਟ ਕੀਤੀ ਹੈ? ਉਹਨਾਂ ਨੇ ਅੱਜ ਕੱਲ੍ਹ ਕਰਪਸ਼ਨ ਅਗੇਂਸਟ ਵਾਲਾ ਇੱਕ ਟੋਲ ਫ੍ਰੀ ਨੰਬਰ ਵੀ ਜਾਰੀ ਕੀਤਾ ਹੋਇਆ, ਕੁਝ ਉਹਨਾਂ ਨੂੰ ਭੇਜੀ ਕੋਈ ਲੈਟਰ, ਚਿੱਠੀ, ਸ਼ਿਕਾਇਤ?
ਸਰ ਬਿਲਕੁਲ ਜੀ, ਮੈਂ ਉਹਨਾਂ ਨੂੰ ਮੇਲ ਵੀ ਕੀਤੀ ਹੈ। ਮੈਂ ਇਸ ਦੀ ਇੱਕ ਪ੍ਰੋਪਰ ਇਨਵੈਸਟੀਗੇਸ਼ਨ ਵਾਸਤੇ ਕੈਗ ਨੂੰ ਵੀ ਚਿੱਠੀ ਪਾਈ ਹੈ ਜੀ ਕਿ ਅਸੀਂ ਚਾਹੁੰਦੇ ਹਾਂ, ਕਿਉਂਕਿ ਇਹ ਪੈਸਾ ਸੈਂਟਰ ਤੋਂ ਆ ਰਿਹਾ, ਅਸੀਂ ਚਾਹੁੰਦੇ ਹਾਂ ਕਿ ਕੈਗ ਵੀ ਆਪਣਾ ਇਨਵੈਸਟੀਗੇਟ ਕਰੇ ਕਿ ਇਹ ਪੈਸਾ ਪੰਜਾਬ ਦੇ ਵਿੱਚ ਸਹੀ ਜਗ੍ਹਾ ਲੱਗ ਰਿਹਾ ਕਿ ਨਹੀਂ ਲੱਗ ਰਿਹਾ ਜੀ।
ਇੱਕ ਪਹਿਲਾਂ ਵੀ ਇੱਕ ਰਿਪੋਰਟ ਆਈ ਸੀਗੀ।
ਸਮਾਰਟ ਸਿਟੀ ਦਾ ਦੋ ਹਜ਼ਾਰ ਸੋਲਾਂ ਦੀ ਜਾਂ ਕੁਝ ਹੋਰ, ਕਿਹੜੇ ਕਿਹੜਾ ਪੈਸਾ? ਇਕੱਲਾ ਇੱਕ ਚੀਜ਼ ਦਾ ਤਾਂ ਹੋਏਗਾ ਨਹੀਂ ਇਹ, ਸੜਕਾਂ ਦਾ, ਪੁਲਾਂ ਦਾ ਤੇ ਪੋਲ ਜਿਵੇਂ ਤੁਸੀਂ ਦੱਸ ਰਹੇ ਹੋ, ਲਾਈਟਿੰਗ ਦਾ ਜਾਂ ਕੁਝ ਹੋਰ, ਹੋਰ ਵੀ ਕਈ ਪ੍ਰੋਜੈਕਟਾਂ ਦਾ ਪੈਸਾ ਹੋਏਗਾ। ਕਿਹੜੇ ਕਿਹੜੇ ਪ੍ਰੋਜੈਕਟ ਦਾ ਪੈਸਾ ਇਹਨਾਂ ਦੇ
ਸਰ, ਕਾਫੀ ਨੇ ਜੀ ਪ੍ਰੋਜੈਕਟ ਤੇ, ਮੇਰੇ ਕੋਲ ਲਿਸਟ ਬੜੀ ਲੰਮੀ ਹੈ। ਉਹਦੇ ਵਿੱਚ ਸਟਰੀਟ ਲਾਈਟਸ, ਪੋਲਾਂ ਦੇ ਪੋਲਾਂ ਦੇ ਉੱਤੇ ਜਿਹੜੀਆਂ ਵਾਇਰਸ ਲੱਗੀਆਂ ਹੋਈਆਂ ਜੀ, ਉਹ ਪੁੱਲਾਂ ਦੀਆਂ, ਸੜਕ ਪ੍ਰੋਪਰ, ਜਦ ਤੱਕ ਕਿ ਸੜਕ ਅੰਮ੍ਰਿਤਸਰ ਦੇ ਵਿੱਚ ਕੋਈ ਪ੍ਰੋਪਰ ਬਣੀ ਨਹੀਂ, ਪੁਰਾਣੀਆਂ ਹੀ ਸੜਕਾਂ ਬਣੀਆਂ, ਉਹਦੇ ਉੱਤੇ ਸਿਰਫ ਪੈਚ ਵਰਕ ਹੋ ਰਿਹਾ, ਸਿਰਫ ਦਿਖਾਵਾ ਕਿ ਲੋ ਜੀ ਸੜਕਾਂ ਬਣ ਰਹੀਆਂ ਨੇ। ਹਜੇ ਤੱਕ ਕੋਈ ਵੀ ਪ੍ਰੋਪਰ ਕੋਈ ਕੰਮ ਨਹੀਂ। ਮੈਂ ਓਪਨਲੀ ਜਦੋਂ ਤੁਹਾਡੇ ਸਾਹਮਣੇ ਤਾਂ ਹੈਗਾ ਹੀ ਆ, ਲੇਕਿਨ ਜਦੋਂ ਜਿੱਥੇ ਇਨਵੈਸਟੀਗੇਸ਼ਨ ਹੋਏਗੀ, ਜਿਹੜੀ ਵੀ ਇੰਡੀਵਿਜੂਅਲ ਏਜੰਸੀ ਆਏਗੀ, ਮੈਂ ਉਹਨੂੰ ਪ੍ਰੋਪਰ ਸਾਰਾ ਕੁਝ ਦਿਆਂਗਾ ਜੀ ਪਰ।
ਇਹ ਦੋਨੋਂ ਅਧਿਕਾਰੀ ਅੱਜ ਕੱਲ੍ਹ ਕਿਹੜੀ ਜਗ੍ਹਾ ਤੇ ਤੈਨਾਤ ਨੇ ਜੀ, ਕੋਈ ਜਾਣਕਾਰੀ ਹੈ ਇਸ ਚੀਜ਼ ਦੀ?
ਸਰ, ਇੱਕ ਤੇ ਜਲੰਧਰ ਕਾਰਪੋਰੇਸ਼ਨ ਕਮਿਸ਼ਨਰ ਆ ਗਏ ਨੇ ਜੀ ਸੰਦੀਪ ਰਿਸ਼ੀ, ਤੇ ਦੂਸਰਾ ਜਿਹੜਾ ਇਸ ਵੇਲੇ ਏਡੀਸੀ ਫਤਿਹਗੜ੍ਹ ਸਾਹਿਬ ਹੈ ਜੀ ਇਸ ਵੇਲੇ।
ਠੀਕ ਹੈ। ਤੁਸੀਂ ਕੋਈ ਕੋਰਟ 'ਚ ਮੂਵ ਕੀਤਾ ਫਿਰ ਇਸ ਨੂੰ?
ਸਰ, ਮੈਂ ਅੱਜ ਦੀ ਪ੍ਰੈਸ ਕਾਨਫਰੰਸ ਤੋਂ ਬਾਅਦ ਸੀਐਮ ਸਾਹਿਬ ਨੂੰ ਮੈਂ ਜਿਹੜੀ ਬੇਨਤੀ ਕੀਤੀ ਹੈ, ਉਹਨਾਂ ਨੂੰ ਮੈਂ ਮੇਲ ਪਾਈਆਂ ਨੇ। ਉਹਨਾਂ ਦੇ ਐਕਸ਼ਨ ਤੋਂ ਬਾਅਦ ਫਿਰ ਅਸੀਂ ਦੇਖਦੇ ਹਾਂ ਵੀ ਜੇ ਕੋਰਟ 'ਚ ਮੂਵ ਕਰਨ ਦੀ ਲੋੜ ਪਏਗੀ, ਆਪਾਂ ਡੈਫੀਨੇਟਲੀ ਕਰਾਂਗੇ।